ਮੇਰੇ ਨਾਲ ਸੱਜੇ ਪਾਸੇ ਸਰਦਾਰ ਗੁਰਬੀਰ ਸਿੰਘ ਖੁੱਡੀਆਂ ਖੇਤੀਬਾੜੀ ਮੰਤਰੀ ਪੰਜਾਬ ਕੈਬਨਿਟ ਔਰ ਮੇਰੇ ਖੱਬੇ ਪਾਸੇ ਸਰਦਾਰ ਹਰਜੋਤ ਸਿੰਘ ਬੈਂਜ ਜੀ ਪੰਜਾਬ ਦੇ ਸਿੱਖਿਆ ਮੰਤਰੀ ਅੱਜ ਇੱਕ ਅਹਿਮ ਕੈਬਨਿਟ ਦੀ ਮੀਟਿੰਗ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਤਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਹੋਈ ਜਿਹਦੇ ਵਿੱਚ ਪੰਜਾਬ ਨੂੰ ਲੈ ਕੇ ਬਹੁਤ ਸਾਰੇ ਅਹਿਮ ਫੈਸਲੇ ਲਏ ਗਏ ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾ ਅਹਿਮ ਫੈਸਲਾ ਸੀਗਾ ਕਿ ਪੰਜਾਬ ਦੇ ਅੰਦਰ ਦੋ ਜਿਹੜੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਨੇਗੀਆਂ ਪੰਜਾਬ ਦੀਆਂ ਦੋ ਪ੍ਰਾਈਵੇਟ ਯੂਨੀਵਰਸਿਟੀਆਂ ਸੀਜੀਸੀ ਯੂਨੀਵਰਸਿਟੀ ਮੋਹਾਲੀ ਚੰਚੰਡੇੜੀ ਦੂਸਰੀ ਜਿਹੜੀ ਆ ਰਿਆਪਬਾਰਾ ਪ੍ਰੋਫੈਸ਼ਨਲ ਯੂਨੀਵਰਸਿਟੀ ਹੁਸ਼ਿਆਰਪੁਰ ਇਹਨਾਂ ਦੋ ਪ੍ਰਾਈਵੇਟ ਯੂਨੀਵਰਸਿਟੀਆਂ ਜਿਹੜੀਆਂ ਨੇ ਉਹਨਾਂ ਨੂੰ ਪੰਜਾਬ ਦੇ ਅੰਦਰ ਅਸੀਂ ਪਰਵਾਨਗੀ ਦਿੱਤੀ ਆ ਉਹਨਾਂ ਵਾਲੇ ਸਮੇਂ ਦੇ ਅੰਦਰ ਇਹ ਦੋਨੇ ਜਿਹੜੀਆਂ ਯੂਨੀਵਰਸਿਟੀਆਂ ਨੇ ਉਹ ਪੰਜਾਬ ਵਿੱਚ ਹੋਂਦ ਵਿੱਚ ਆਉਣਗੀਆਂ ਇਸ ਤੋਂ ਬਿਨਾ ਬਹੁਤ ਲੰਬੇ ਅਰਸੇ ਤੋਂ ਇੱਕ ਪੰਜਾਬ ਦੀ ਬਹੁਤ ਵੱਡੀ ਮੰਗ ਸੀਗੀ ਪੰਜਾਬ ਦੇ ਲੋਕਾਂ ਦੀ ਬਹੁਤ ਵੱਡੀ ਮੰਗ ਸੀਗੀ ਕਿ ਪੰਜਾਬ ਦੇ ਅੰਦਰ ਜਿਹੜੀਆਂ ਕਿਲਾ ਰਾਏਪੁਰ ਨੂੰ ਕਿਲਾ ਰਾਏਪੁਰ ਨੂੰ ਜਿਹੜਾ ਉਹ ਮਿੰਨੀ 올림픽ਸ ਵਜੋਂ ਜਾਣਿਆ ਜਾਂਦਾ ਸੀਗਾ ਕਿਲਾ ਰਾਏਪੁਰ ਨੂੰ ਮਿੰਨੀ 올림픽ਸ ਵਜੋਂ ਜਾਣਿਆ ਜਾਂਦਾ ਸੀ ਔਰ ਉੱਥੇ ਬੈਲ ਗੱਡੀਆਂ ਦੀਆਂ ਦੌੜਾਂ ਜਿਹੜੀਆਂ ਉਹ ਪੂਰੇ ਸੰਸਾਰ ਭਰ ਤੇ ਪ੍ਰਸਿੱਧ ਸੀ ਪੰਜਾਬ ਦੀਆਂ ਬੈਲ ਗੱਡੀਆਂ ਦੇ ਦੌੜਾਂ ਜਿਹੜੀਆਂ ਉਹ ਪੂਰੇ ਸੰਸਾਰ ਭਰ ਚ ਪ੍ਰਸਿੱਧ ਸੀਗੀ ਉਹਨਾਂ ਨੂੰ ਲੈ ਕੇ ਆਨਰੇਬਲ ਸੁਪਰੀਮ ਕੋਰਟ ਨੇ ਜਿਹੜਾ ਉੱਤੇ ਰੋਕ ਕਰਾ ਦਿੱਤੀ ਗਈ ਸੀਗੀ ਸਟੇਟ ਵਰਸ ਨਾਗਰਜ ਐਕਟ ਜੱਜਮੈਂਟ ਸੀਗੀ ਉਹ ਜੱਜਮੈਂਟ ਦੇ ਤਹਿਤ ਰੋਕ ਲੱਗੀ ਸੀ ਪਰ ਲੇਕਿਨ ਪੂਰੀ ਸਟਡੀ ਤੋਂ ਬਾਅਦ ਪੂਰਾ ਧਿਆਨ ਲਗਾ ਕਰਨ ਤੋਂ ਬਾਅਦ ਇਹ ਅਸੀਂ ਐਕਟ ਪਾਸ ਕਰਨ ਜਾ ਰਹੇ ਹੁਣ ਪੰਜਾਬ ਦੇ ਅੰਦਰ ਪੰਜਾਬ ਦੇ ਅੰਦਰ ਪਸ਼ੂਆਂ ਦੇ ਅੰਦਰ ਜਿਹੜਾ ਸਾਡਾ ਕਲਚਰ ਹੈਗਾ ਕਿ ਸਾਡੇ ਕਲਚਰ ਦੇ ਅੰਦਰ ਪਸ਼ੂ ਕੀ ਰੋਲ ਲਿਵਾਉਂਦੇ ਦੇਗੇ ਪੰਛੀ ਕੀ ਰੋਲ ਲਿਵਾਉਂਦੇ ਨੇ ਮਨੁੱਖ ਕੀ ਰੋਲ ਲਿਵਾਉਂਦਾਗਾ ਔਰ ਜਾਨਵਰ ਕੀ ਰੋਲ ਲਿਵਾਉਂਦਾਗਾ ਉਸ ਤਹਦੇ ਮੈਂ ਸਮਝਦਾ ਸਾਡੇ ਜਿਹੜੇ ਬੈਲ ਸੀ ਜਿਹੜੇ ਸਾਡੇ ਵਰਦ ਸੀ ਜਿਹੜੇ ਉਹ ਕੀ ਰੋਲ ਲਿਵਾਉਂਦੇ ਸੀ ਉਹ ਕੱਲੇ ਇਹ ਨਹੀਂ ਸੀ ਕਿ ਖੇਤਾਂ ਵਿੱਚ ਕੱਲੀ ਉਹ ਸਾਡੀ ਜਿਹੜਾ ਖੇਤਾਂ ਦੀ ਕੰਮ ਆਉਂਦੇ ਸੀਗੇ ਸਾਡੀ ਬਾਹੀਯੋਗ ਦੀ ਕੰਮ ਆਉਂਦੇ ਸੀ ਪਰ ਲੇਕਿਨ ਉਹ ਕਿਤਰੇ ਕਿਤੇ ਬਹੁਤ ਵੱਡਾ ਹਿੱਸਾ ਸੀ ਕਿਉਂ ਪੰਜਾਬ ਦੇ ਲੋਕਾਂ ਦਾ ਮਦਦ ਅਰਜਨ ਵੀ ਕਰਦੇ ਸੀ ਪੰਜਾਬ ਦੇ ਲੋਕਾਂ ਦੇ ਕਲਚਰ ਦੇ ਵਿੱਚ ਵੀ ਸ਼ਾਮਿਲ ਸੀ ਸੋ ਬੈਲ ਗੱਡੀਆਂ ਦੀਆਂ ਜਿਹੜੀਆਂ ਦੌੜਾਂ ਨੇਗੀਆਂ ਉਹ ਪੂਰੇ ਪੰਜਾਬ 'ਚ ਹੁਣ ਦੁਬਾਰਾ ਸ਼ੁਰੂ ਹੋਣਗੀਆਂ ਉਹਦੇ ਲਈ ਅਸੀਂ ਅਜ ਐਕਟ ਜਿਹੜਾ ਆਉਣ ਵਾਲਾ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਆ ਉਹਦੇ ਅੰਦਰ ਐਕਟ ਲੈ ਕੇ ਆ ਰਹੇ ਆ ਉਹ ਐਕਟ ਪਾਸ ਕਰਾਂਗੇ ਤਾਂ ਕਿ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੇ ਅੰਦਰ ਬੈਲ ਗੱਡੀਆਂ ਦੀਆਂ ਦੌੜਾਂ ਜਿਹੜੀਆਂ ਉਹ ਸ਼ੁਰੂ ਹੋ ਸਕਣ ਔਰ ਪੰਜਾਬ ਜਿਹੜਾ ਮੈਂ ਸਮਝਦਾ ਪਿੱਛੇ ਚੱਲਿਆ ਗਿਆ ਸੀ ਉਹਨੂੰ ਵੱਡੀ ਰਾਹਤ ਮਿਲ ਸਕੇ ਔਰ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਪੰਜਾਬ ਦੇ ਅੰਦਰ ਸਭ ਤੋਂ ਵੱਡਾ ਫੈਸਲਾ ਜਿਹੜਾ ਮੈਂ ਸੁਣਦਾ ਮਾਨਯੋਗ ਸਾਡੇ ਸਿੱਖਿਆ ਮੰਤਰੀ ਸਾਹਿਬ ਦੇ ਵਿਭਾਗ ਦੇ ਕਿ ਲਗਾਤਾਰ ਆਪਣੀਆਂ ਪੜਾਣ ਪੂਰੇ ਦੇਸ਼ ਭਰ ਛੱਡ ਰਹੇ ਨੇਗੇ ਕਦੇ ਐਜੂਕੇਸ਼ਨ ਫਸਟ ਨੰਬਰ ਤੇ ਆਉਂਦੇ ਨੇ ਕਦੇ ਭਰਤੀ ਕਰਨ ਦੇ ਨੰਬਰ ਫਸਟ ਨੰਬਰ ਤੇ ਆਉਂਦੇ ਨੇ ਲਗਾਤਾਰ ਇਹ ਆਪਣਾ ਵਿਭਾਗ ਜਿਹੜਾ ਐਜੂਕੇਸ਼ਨ ਆ ਉਹ ਪੰਜਾਬ ਦੇ ਅੰਦਰ ਤਰੱਕੀ ਕਰ ਰਿਹਾ ਉਹਦੇ ਅੰਦਰ ਅਸੀਂ ਸਪੈਸ਼ਲ ਐਜੂਕੇਟਿਡ ਟੀਚਰ ਦੀਆਂ ਭਰਤੀਆਂ ਕਰਨ ਜਾ ਰਹੇ ਆ ਪੰਜਾਬ ਦੇ ਅੰਦਰ ਉਹ ਬੱਚੇ ਜਿਹੜੇ ਜਿਹੜੇ ਸਪੈਸ਼ਲ ਕੇਅਰ ਮੰਗਦੇ ਨੇ ਸਪੈਸ਼ਲ ਨੀਡ ਮੰਗਦੇ ਨੇ ਉਹਨਾਂ ਦੀ ਸੀ ਭਰਤੀ ਕਰੇ ਜਾ ਰਿਆਂ ਔਰ 3600 ਪੋਸਟਾਂ ਜਿਹੜੀਆਂ 3600 ਪੋਸਟਾਂ ਜਿਹੜੀਆਂ ਉਹ ਪੰਜਾਬ ਦੇ ਅੰਦਰ ਅਸੀਂ ਭਰਨ ਜਾ ਰਹਿਆਂਗੇ ਜਿਹੜੀਆਂ ਕਿ ਵਿਸ਼ੇਸ਼ ਲੋੜਾਂ ਵਾਲੇ ਬੱਚੇ ਜਿਨ੍ਹਾਂ ਨੂੰ ਵਿਸ਼ੇਸ਼ ਪ੍ਰਕਾਰ ਦੀਆਂ ਲੋੜਾਂ ਹੁੰਦੀਆਂ ਨੇਗੀਆਂ ਜਿਹੜੇ ਕਿਸੇ ਨਾ ਕਿਸੇ ਕਾਰਨ ਜਿਹੜੇ ਟੀਚਰ ਜਿਹੜੇ ਸਾਡੇ ਜਨਰਲ ਟੀਚਰ ਨੇ ਉਹ ਨਹੀਂ ਪੜਾ ਸਕਦੇ ਉਹਨਾਂ ਨੂੰ ਕੋਈ ਨਾ ਕੋਈ ਉਹਨੂੰ ਦਿਮਾਗੀ ਤੌਰ ਤੇ ਪਰੇਸ਼ਾਨੀ ਹੁੰਦੀ ਹੈਗੀ ਯਾਨੀ ਕਿ ਸਪੈਸ਼ਲ ਲੀਡ ਵਾਲੇ ਬੱਚੇ ਉਹਨਾਂ ਬੱਚਿਆਂ ਨੂੰ ਪੜਾਉਣ ਦੇ ਲਈ ਅਸੀਂ ਅੱਜ ਬਹੁਤ ਹੀ ਮਹੱਤਮਪੂਰਨ ਫੈਸਲਾ ਲਿਆਗਾ ਔਰ ਮੈ ਸੰਵੰਦ ਸਿੱਖਿਆ ਦੀ ਕ੍ਰਾਂਤੀ ਦੇ ਅੰਦਰ ਇੱਕ ਬਹੁਤ ਵੱਡਾ ਫੈਸਲਾਗਾ ਔਰ 3600 ਟੀਚਰ ਜਿਹੜੇ ਨੇ ਜੋ ਉਹ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੇ ਅੰਦਰ ਭਰਤੀ ਕੀਤੇ ਜਾਣਗੇ ਔਰ ਇਹਦੇ ਵਿੱਚ ਜਿਹੜੇ ਕੁਸ਼ਟੀਚ ਕੁ ਟੀਚਰ ਜਿਹੜੇ ਕੱਚੇ ਤੌਰ ਤੇ ਜਾਂ ਕੰਟਰੈਕਟ ਤੌਰ ਤੇ ਜਾਂ ਕਿਸੇ ਹੋਰ ਤਰੀਕੇ ਨਾਲ ਭਰਤੀ ਕੀਤੇ ਹੋਏ ਸੀਗੇ ਉਹਨਾਂ ਸਾਰਿਆਂ ਨੂੰ ਵੀ ਜਿਹੜਾ ਬਚਾਰਾ ਜਾਊਗਾ ਉਹਨਾਂ ਨੂੰ ਵੀ ਜਿਹੜਾ ਅਸੀਂ ਦੇਖਾਂਗੇ ਤਾਂ ਕਿ ਉਹ ਵੀ ਇਸ ਤੋਂ ਬਾਝੇ ਨਾ ਰਹਿ ਸਕਣ ਸੋ ਇਹ ਬਹੁਤ ਵੱਡਾ ਫੈਸਲਾ ਜਿਹੜਾ ਅੱਜ ਪੰਜਾਬ ਦੇ ਇਤਿਹਾਸ ਵਿੱਚ ਹੋਇਆ ਹੈਗਾ ਇਹਦੇ ਨਾਲ ਪੰਜਾਬ ਦੇ ਬੱਚਿਆਂ ਨੂੰ ਸਪੈਸ਼ਲ ਜਿਹੜੇ ਕੇਅਰ ਵਾਲੇ ਬੱਚੇ ਸੀ ਉਹਨਾਂ ਨੂੰ ਬਹੁਤ ਵੱਡੀ ਰਾਹਤ ਜਿਹੜੀ ਆ ਪੰਜਾਬ 'ਚ ਮਿਲੀ ਆ ਇਸ ਤੋਂ ਬਿਨਾ ਦੋ ਡਿਪਾਰਟਮੈਂਟਾਂ ਦਾ ਜਿਹੜਾ ਐਨਵਲ ਰਿਪੋਰਟਸ ਦੀਆਂ ਉਹ ਪਾਸ ਹੋਣੀਆਂ ਨਹੀਂਆਂ ਪਰ ਲੇਕਿਨ ਪਿਛਲੇ ਦਿਨੀ ਥੋੜੇ ਦਿਨ ਪਹਿਲਾਂ ਤੁਹਾਨੂੰ ਪਤਾ ਕਿ ਕਿਸ ਤਰ੍ਹਾਂ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਮਾਮਲਾ ਕਿਸ ਤਰ੍ਹਾਂ ਭਖਿਆ ਔਰ ਕਿਸ ਤਰ੍ਹਾਂ ਹਰਿਆਣਾ ਕਲੇਮ ਕਰਦਾ ਸੀ ਕਿਸ ਤਰ੍ਹਾਂ ਰਾਜਸਥਾਨ ਕਲੇਮ ਕਰਦਾ ਸੀ ਕਿਸ ਤਰ੍ਹਾਂ ਦਿੱਲੀ ਦੀ ਕੇਂਦਰ ਸਰਕਾਰ ਜਿਹੜੀ ਆ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਪੰਜਾਬ ਦੀ ਬਾਹਮ ਰੋੜਨ ਲੱਗੀ ਹੋਈ ਸੀ ਪੰਜਾਬ ਦੇ ਪਾਣੀਆਂ ਤੇ ਦਿਨ ਦਿਹਾੜੇ ਡਾਕਾ ਜਿਹੜਾ ਉਹ ਲਗਾਤਾਰ ਮਾਰ ਰਹੇ ਸੀਗੇ ਉਹਦਾ ਅੱਜ ਵੀ ਸਾਨੂੰ ਇੱਕ ਸਬੂਤ ਮਿਲਿਆਗਾ ਬਹੁਤ ਵੱਡਾ ਸਬੂਤ ਮਿਲਿਆ ਕਿ ਡੇਟਡ 21 10 2021 ਨੂੰ 21 10 2021 ਨੂੰ ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦੀ ਸਰਕਾਰ ਸੀ ਜਦੋਂ 111 ਦਿਨ ਦੀ ਮੁੱਖ ਮੰਤਰੀ ਚਰਜ ਸਿੰਘ ਚੰਨੀ ਜੀ ਦੀ ਸਰਕਾਰ ਸੀ ਉਸ ਸਮੇਂ ਕਨਸੈਂਟ ਜਿਹੜੀ ਆ ਉਸ ਸਮੇਂ ਸਹਿਮਤੀ ਜਿਹੜੀ ਆ ਕਿ ਪੰਜਾਬ ਦੇ ਡੀਬੀਐਮ ਦੇ ਅੰਦਰ ਸੀਆਈ ਐਸਐਫ ਦੀ ਜਿਹੜੀ ਆ ਕੰਟਰੋਲ ਦਿੱਤਾ ਜਾਵੇ ਆ ਮੈਂ ਲੈਟਰ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਇਹ ਲੈਟਰ ਦੇ ਮੁਤਾਬਕ ਕੰਸੈਂਟ ਦਿੱਤੀ ਗਈ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜਿਹੜੀ ਸਿਕਿਉਰਿਟੀ ਦਾ ਕੰਮ ਆ ਉਹ ਸੀਆਈਐਸਐਫ ਨੂੰ ਦਿੱਤਾ ਜਾਵੇ ਇਹ ਸਹਿਮਤੀ ਕਿਹਨੇ ਦਿੱਤੀ ਸੀ ਕਾਂਗਰਸ ਪਾਰਟੀ ਨੇ ਦਿੱਤੀ ਸੀ ਉਸ ਸਮੇ ਪਰ ਲੇਕਿਨ ਅੱਜ ਦੀ ਮੀਟਿੰਗ ਦੇ ਅੰਦਰ ਅੱਜ ਦੀ ਕੈਬਨਿਟ ਦੇ ਮੀਟਿੰਗ ਦੇ ਅੰਦਰ ਇਹ ਜਿਹੜਾ ਲੈਟਰ ਹੈ ਇਹਨੂੰ ਵਿਡਰਾ ਕਰ ਲਿਆ ਗਿਆ ਗਿਆ ਜਿਹੜੀ ਇਹਦੀ ਕੰਸੈਂਟ ਹੈ ਵਿਡਰਾ ਕਰ ਲਈ ਗਈ ਆ ਔਰ ਅਸੀ ਇੱਕ ਸਪੈਸ਼ਲ ਰੈਜ਼ੋਲੂਸ਼ਨ ਜਿਹੜਾਗਾ ਆਉਣ ਵਾਲੇ ਵਿਧਾਨ ਸਭਾ ਸੈਸ਼ਨ ਚ ਪਾਵਾਂਗੇ ਕਿ ਅਸੀਂ ਪੰਜਾਬ ਦੇ ਅੰਦਰ ਬਿਲਕੁਲ ਵੀ ਬਿਲਕੁਲ ਵੀ ਜਿਹੜੀ ਸੀਆਈਐਸਐਫਾ ਨੂੰ ਨਹੀਂ ਲੱਗਣ ਦੇਵਾਂਗੇ ਕਿਉਂਕਿ ਜਿਹੜੇ ਸਾਡੇ ਦੋ ਡੈਮ ਨੇ ਜੇ ਮੈਂ ਗੱਲ ਕਰਾਂ ਸ਼ਾਹਪੁਰ ਕੰਡੀ ਡੈਮ ਦੀ ਉਹ ਡੈਮ ਕਿੰਨੀ ਦੂਰ ਆ ਗਿਆ ਬਾਰਡਰ ਦੇ ਤੋਂ ਇੰਟਰਨੈਸ਼ਨਲ ਬਾਰਡਰ ਦੇ ਤੋਂ ਉਹ 5 ਕਿਲੋਮੀਟਰ ਦੂਰ ਆ ਗਿਆ ਤਾਂ ਉੱਥੇ ਤਾਂ ਪੰਜਾਬ ਪੁਲਿਸ ਆਪਣਾ ਰੋਲ ਅੱਛੇ ਤਰੀਕੇ ਨਾਲ ਵਾਰੀ ਆ ਭਾਖੜਾ ਡੈਮ ਤੱਕ ਕਿਤੇ ਦੂਰ ਆ ਦੇ ਨਾਲੋਂ ਕਿੰਨਾ ਡਿਸਟੈਂਸ ਆ ਜੇ ਦੇਖਿਆ ਜਾਵੇ ਤਾਂ ਪਾਕਿਸਤਾਨ ਦੇ ਬਾਰਡਰ ਤੋਂ ਕਿੰਨਾ ਵੱਡਾ ਫਾਸਲਾ ਹੈਗਾ ਤਾਂ ਬਿਲਕੁਲ ਪੰਜਾਬ ਪੁਲਿਸ ਜਿਹੜੀ ਆ ਬੜੀ ਸ਼ਕਸ਼ਮ ਆ ਪੰਜਾਬ ਪੁਲ ਜਿਹੜੀ ਬੜੀ ਤਾਕਤਵਰ ਆ ਜਿਹਨੇ ਬਹੁਤ ਵੱਡਾ ਮੁਕਾਬਲਾ ਮੈਂ ਸਮਝਦਾ ਟੈਰਰਿਸਟਾਂ ਦਾ ਕੀਤਾ ਜਿਹਨੇ ਸਮੇਂ-ਸਮੇਂ ਸਰ ਦੇਸ਼ ਦੀ ਸੁਰੱਖਿਆ ਫੋਰਸਾਂ ਦੇ ਨਾਲ ਕੇ ਨਾਲ-ਨਾਲ ਕੇ ਜਿਹੜੀ ਆ ਦੇਸ਼ ਦੀ ਸੇਵਾ ਕੀਤੀ ਆ ਔਰ ਵੱਡੇ-ਵੱਡੇ ਜਿਹੜੇ ਸਾਡੇ ਫੋਰਨ ਦੇ ਦੂਜੇ ਸਾਡੇ ਵਿਰੋਧੀ ਕੰਟਰੀ ਸੀਗੇ ਉਹਨਾਂ ਦੇ ਇਰਾਦਿਆਂ ਨੂੰ ਤੋੜਿਆਗਾ ਸ ਬਿਲਕੁਲ ਪੰਜਾਬ ਪੁਲਿਸ ਜਿਹੜੀ ਆ ਉਹ ਇਹਦੇ ਵਿੱਚ ਅਹਿਮ ਭੂਮਿਕਾ ਨਿਭਾਊਗੀ ਉਹ ਸਾਰੀ ਡੈਮਾਂ ਦੀ ਜਿਹੜੀ ਆ ਰੱਖ ਸੁਰੱਖਿਆਗੀ ਉਹ ਪੰਜਾਬ ਪੁਲਿਸ ਕਰੂਗੀ ਬਿਲਕੁਲ ਅਸੀਂ ਜਿਹੜੀ ਸੀਆਈਐਸਐਫਾ ਉਹਨੂੰ ਬਿਲਕੁਲ ਅਲਾਉਡ ਨਹੀਂ ਕਰਾਂਗੇ ਕਿਉਂ ਪੰਜਾਬ ਦੇ ਅੰਦਰ ਕੋਈ ਇਸ ਤਰ੍ਹਾਂ ਦੀ ਜਿਹੜੀ ਆ ਸਿਕਿਉਰਿਟੀ ਦੇ ਵਿਚ ਆ ਕੇ ਆਪਣੀ ਸੇਵਾ ਨਿਵਾਸ ਕੇ ਬਿਲਕੁਲ ਪੰਜਾਬ ਪੁਲਿਸ ਜਿਹੜੀ ਆ ਉਹ ਇਹਦੇ ਤੇ ਕੰਮ ਕਰੂਗੀ ਮੈਂ ਹੁਣ ਮੇਰੇ ਸਾਡੇ ਸਾਥੀ ਸਰਦਾਰ ਕੁਮਿੰਦਰ ਸਿੰਘ ਖੁੱਡੀਆਂ ਜੀ ਬੇਨਤੀ ਕਰੂਗਾ ਕਿ ਉਹ ਬਿਲਕੁਲ ਜਿਹੜਾ ਬੈਲ ਗੱਡੀਆਂ ਵਾਲਾ ਇਕਟਾ ਆਇਆਗਾ ਉਹਦੇ ਬਾਰੇ ਡਿਟੇਲ ਦੇ ਵੀ ਤੁਹਾਡੇ ਨਾਲ ਸ਼ੇਅਰ ਕਰਨਗੇ ਬਹੁਤ ਮਿਹਰਬਾਨੀ ਸਾਰੀ ਪ੍ਰੈਸ ਦੀ ਮੇਰੇ ਤੋਂ ਪਹਿਲਾਂ ਮਾਨਯੋਗ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ ਨੇ ਤੁਹਾਡੇ ਨਾਲ ਉਹ ਸਾਰੀਆਂ ਵਿਚਾਰਾਂ ਅੱਜ ਦੇ ਜਿਹੜੇ ਸਾਡੇ ਕੈਬਨਿਟ ਵਿੱਚ પાસ ਹੋਏ ਨੇ ਮਤੇਉ ਦੇ ਤੇ ਕੀਤੀਆਂ ਸਰਦਾਰ ਹਰਜੋਤ ਸਿੰਘ ਜੀ ਬੈਂਸਾਹ ਵੀ ਨਾਲ ਬੈਠੇ ਐ ਮੇਰੇ ਕੋਲੇ ਖੇਤੀਬਾੜੀ ਮੰਤਰੀ ਹੋਣ ਦੇ ਨਾਲ ਪਸ਼ੂ ਪਾਲਣ ਹੈ ਜਦੋਂ ਦੀ ਮਨੁੱਖਤਾ ਸਾਜੀ ਗਈ ਹੈ ਨਾਲ ਜੀਵ ਜੰਤੀ ਜੀਵ ਜੰਤੂ ਪਸ਼ੂ ਪੰਛੀ ਵੀ ਪੈਦਾ ਹੋਏ ਐ ਤੋਂ ਸਾਡੇ ਨਾਲ ਜੁੜੇ ਵਿਰਾਸਤ ਵਿੱਚ ਤੁਰੇ ਆ ਰਹੇ ਐ ਜਿਵੇਂ ਜਿਵੇਂ ਅਸੀਂ ਥੋੜੀ ਥੋੜੀ ਤਰੱਕੀ ਕਰਦੇ ਗਏ ਤੇ ਆਪਣੇ ਕਮਾਕਰਾਂ ਤੋਂ ਇਲਾਵਾ ਅਸੀਂ ਖੇਡਾਂਵਲ ਵੀ ਚਾਰੇ ਜਿੱਥੇ ਮਨੁੱਖਤਾ ਦੀਆਂ ਖੇਡਾਂ ਹੁੰਦੀਆਂ ਗਈਆਂ ਉਹਨਾਂ ਨੇ ਲੋਕਾਂ ਵਿੱਚ ਵੱਡਾ ਉਜੋਸ਼ ਭਰਿਆ ਉੱਥੇ ਸਾਡੇ ਕੋਲੇ ਉਸ ਵੇਲੇ ਮਸ਼ੀਨਰੀ ਜੋਗ ਨਹੀਂ ਸੀ ਸਾਡੇ ਸਾਥੀ ਜਿਹੜੇ ਬੈਲ ਬਲਦ ਸਨ ਜਾਂ ਊਠ ਕੋੜੇ ਸਨ ਉਹਨਾਂ ਦੀਆਂ ਖੇਡਾਂ ਵੀ ਸਾਨੂੰ ਉਸ ਵਿਰਾਸਤ ਵਿੱਚ ਮਿਲੀਆਂ ਸਨ ਹੌਲੀ-ਹੌਲੀ ਇਹ ਜਿਹੜਾ 1933 ਵਿੱਚ ਜਿਹੜੀਆਂ ਗਰੇਵਾਰ ਸਪੋਰਟਸ ਕਲੱਬ ਵਿੱਚ ਬੈਲ ਗੱਡੀਆਂ ਦੀ ਦੌੜ ਸ਼ੁਰੂ ਕਰ ਦਿੱਤੀ ਗਈ ਔਰ ਬੜਾ ਲੰਮਾ ਸਮਾਂ ਚੱਲੀ ਜਿਹਨੂੰ ਮਿਨੀ 올림픽ਸ ਵੀ ਕਿਹਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਜਿਹੜੀ 2014 ਵਿੱਚ ਇਹਦੇ ਤੇ ਪਾਬੰਦੀ ਲਾ ਦਿੱਤੀ ਗਈ ਜਿਹੜੀ ਜਿਵੇਂ ਚੀਮਾ ਸਾਹਿਬ ਨੇ ਦੱਸਿਆ ਕਿ ਇੱਕ ਸਟੇਟ ਤੇ ਉਹਨਾਂ ਦੇ ਨਾਗਰਾਜ ਜਿਹੜੇ ਉਹਨਾਂ ਦੇ ਵਰਸਸ ਉਹਨਾਂ ਦੇ ਕੋਈ ਉਸ ਕੇਸ ਮੁਤਾਬਕ ਉਸ ਤੋਂ ਬਾਅਦ 2017 ਵਿੱਚ ਤਾਂ ਮਨ ਲੂ ਵਿੱਚ ਉਹਨਾਂ ਨੇ ਇਸ ਜਿਹੜੇ ਐਕਟ ਵਿੱਚ ਸੋਧ ਕਰਕੇ ਜੱਲੀ ਕਟੂ ਵਿੱਚ ਸ਼ੁਰੂ ਕਰ ਦਿੱਤੀਆਂ ਗਈਆਂ ਮਹਾਰਾਸ਼ਟਰ ਵਿੱਚ ਸ਼ੁਰੂ ਹੋ ਗਈਆਂ ਪੰਜਾਬ ਦੀ ਸਰਕਾਰ ਨੇ 2019 ਵਿੱਚ ਇਹ ਬਿੱਲ ਲਿਆਂਦਾ ਉਹ ਗਵਰਨਰ ਸਾਹਿਬ ਕੋਲੇ ਗਿਆ ਗਵਰਨਰ ਸਾਹਿਬ ਨੇ ਰਾਸ਼ਟਰਪਤੀ ਜੀ ਕੋਲ ਭੇਜਿਆ ਉੱਥੇ 5 ਸਾਲ ਉਹ ਪਿਆ ਰਿਹਾ ਐਕਟ ਉਸ ਤੋਂ ਬਾਅਦ ਜਿਹੜਾ ਕਿ 2024 ਵਿੱਚ ਇਧਰ ਵਾਪਸ ਆਇਆ ਬਣ ਕੇ ਔਰ ਉਸ ਤੋਂ ਬਾਅਦ ਜਿਹੜੇ ਨਿਯਮਾਂ ਅਨਸਾਰ ਪੰਜਾਬ ਦੀ ਸਰਕਾਰ ਵੱਲੋਂ ਇਸ ਦੀ ਜਿਹੜੀ ਕੱਲੀ ਉਹਦੇ ਵਿੱਚ ਪਹਿਲਾਂ ਸੁਪਰੀਮ ਕੋਰਟ ਵੱਲੋਂ ਜਿਹੜੀ ਹਿੱਸੇ ਦੇ ਕਿਲਾ ਰਾਏਪੁਰ ਦੀ ਗੱਲ ਕੀਤੀ ਗਈ ਸੀ ਪੰਜਾਬ ਸਰਕਾਰ ਵੱਲੋਂ ਕਿ ਇਹ ਸਾਡੀਆਂ ਵਿਰਾਸਤੀ ਖੇਡਾਂ ਹੈ ਸਾਡੇ ਨਾਲ ਜੁੜੀਆਂ ਹੋਈਆਂ ਇਹਦੇ ਨਾਲ ਜਿੱਥੇ ਅਸੀਂ ਆਪਣੀ ਤੰਦਰੁਸਤੀ ਵੀ ਪੈਦਾ ਕਰਦੇ ਹਾਂ ਸਾਡੇ ਸਾਥੀ ਰਹੇ ਇਹ ਜੀਵ ਜੰਤੂ ਪਸ਼ੂ ਪੰਛੀ ਉਹਨਾਂ ਨਾਲ ਸਾਡੀ ਦੋਸਤੀ ਵੀ ਉਸੇ ਤਰ੍ਹਾਂ ਨਿਭਦੀ ਹੈ ਕਿਉਂਕਿ ਚਾਹੇ ਮਸ਼ੀਨਰੀ ਯੁੱਗ ਹੋ ਗਿਆ ਮਸ਼ੀਨਰੀ ਯੁੱਗ ਚ ਇਹਨਾਂ ਦੀ ਵਰਤੋਂ ਇਹਨਾਂ ਦੀ ਲੋੜ ਘਟ ਗਈ ਪਰ ਇਹ ਸਾਡੇ ਸਾਥੀ ਹੈ ਇਹਨਾਂ ਦੀਆਂ ਖੇਡਾਂ ਉਹਨਾਂ ਨੂੰ ਵੀ ਬਰਕਰਾਰ ਰੱਖਣ ਲਈ ਪੰਜਾਬ ਸਰਕਾਰ ਨੇ ਅੱਜ ਮਤਾ ਲਿਆਂਦਾ ਜਿਹਨੂੰ ਜਿਹੜਾ ਕਿ ਆਉਣ ਵਾਲੇ ਸੈਸ਼ਨ ਵਿੱਚ ਕਾਨੂੰਨ ਪਾਸ ਕਰ ਦਿੱਤਾ ਜਾਵੇਗਾ ਔਰ ਉਸ ਤੋਂ ਜਿਹੜੀਆਂ ਸਾਰੀਆਂ ਸਾਡੇ ਪੰਜਾਬ ਵਿੱਚ ਖੇਡਾਂ ਜਿਹੜੀਆਂ ਵਿਰਾਸਤੀ ਖੇਡਾਂ ਉਹ ਚਾਲੂ ਹੋ ਜਾਣਗੀਆਂ بس ਸੀਐਸਰ ਦੀ ਸਰਦਾਰ ਹਰਜੋਤ ਸਿੰਘ ਬੈਸ ਕਿਉਂਕਿ ਸਪੈਸ਼ਲ ਜਿਹੜੇ ਐਜੂਕੇਟਰ ਨੇ ਉਹ ਬੜਾ ਇੰਪੋਰਟੈਂਟ ਵਿਸ਼ਾਗਾ ਉਹਦੇ ਬਾਰੇ ਮੈਂ ਸਮਝਦਾ ਕਿ ਕਿ ਇਹਨਾਂ ਦਾ ਡਿਪਾਰਟਮੈਂਟ ਆ ਚਾਹਣਾ ਬਾਦਨਗੇ ਕਿ ਉਹ ਬੱਚੇ ਕਿਹੜੇ ਕਿਹੜੇ ਨੇ ਕਿ ਉਹ ਦੱਸ ਦੇਣ ਕਿ ਉਹ ਸਟੂਡੈਂਟ ਕਿੰਨੇ ਨੇ ਗਿਣਤੀ ਕਿੰਨੀ ਆ ਉਹ ਡਿਟੇਲ ਜਿਹੜੀ ਹੈ ਸ਼ੇਅਰ ਕਰ ਦੇ ਜੀ ਅ ਤਾਂ ਬਾਕੀ ਮਸਾਪਤਨ ਬਤਨ ਲਗਭਗ ਜੀ ਕਿਉਂਕਿ ਗਿਣਤੀ ਕੋ ਇਦਾਂ ਫਿਕਸ ਨਹੀਂ ਵੱਧਦੀ ਰਹਿੰਦੀ ਹੈ ਪਰ ਐਸ ਆਲਸਾ ਜੋ ਸਟੈਟਿਕਲ ਡਾਟਾ ਵਿਭਾਗ ਦੇ ਕੋਲ ਲਗਭਗ 47000 ਬੱਚੇ ਨੇ ਜੋ ਚਿਲड्रन ਵਿਦ ਸਪੈਸ਼ਲ ਨੀਡਸ ਦੀ categories ਚਾਰੇ ਨੇ ਤੇ ਇਸ ਦੇ ਵਿੱਚ ਸ਼ੁਰੂਆਤ ਦੇ ਵਿੱਚ ਅਸੀਂ 3600 ਕੋਸਟਾਂ ਸੈਂਕਸ਼ਨ ਕੀਤੀਆਂ ਜੋ ਦੋਨੋਂ ਸਾਡੇ ਜਿਹੜੇ ਦੋਨੋਂ ਵਰਗ ਨੇ ਚਾਇਓ ਪ੍ਰਾਇਮਰੀ ਤੇ ਮਾਸਟਰ ਕੈਡਰ ਦੋਨੋਂ ਵਿੱਚ ਹੋਣਗੇ ਤਾਂ ਪ੍ਰੋਮਪਟ ਰਾਈਟ ਫਰੋਂ ਪ੍ਰਾਇਮਰੀ ਅਪ ਟਿਲ ਜਿਹੜੀ ਇਹ ਮਿਡਲ ਸਕੂਲ ਜਿਹੜੀ ਉੱਪਰ ਕਿ ਉਹਨਾਂ ਦੀ ਪਰਤੀਆਂ ਹੋਣਗੀਆਂ ਤੇ ਇਸ ਦਿਨ ਆਲੀ ਕੱਲੀ ਪੋਸਟ ਕਰੈਕਸ਼ਨ ਇਹਨਾਂ ਦੇ ਰੂਲਸ ਵੀ ਬਣਾ ਲਏ ਗਏ ਆ ਇਹਨਾਂ ਦੇ ਜੋ ਰੂਲਸ ਜੋ ਦੇਸ਼ ਦੇ ਜੋ ਇਹਨਾਂ ਬੱਚਿਆਂ ਨੂੰ ਜੋ ਸਵੀਡਿਅਨ ਬੱਚਿਆਂ ਨੂੰ ਸਪੈਸ਼ਲ ਵਿੱਦਿਆ ਦੀ ਲੋੜ ਹੈ ਉਸ ਤਰ੍ਹਾਂ ਸਾਰੇ ਕੰਪੀਟੈਂਟ ਜੋ ਅੱਜ ਚੱਲ ਰਿਹਾ ਪੂਰੇ ਦੇਸ਼ ਰੂਲਸ ਉਹਨਾਂ ਨੂੰ ਰੂਲਸ ਵੀ ਬਣਾ ਲਏ ਗਏ ਆ ਤੇ ਬਹੁਤ ਜਲਦੀ ਜਿਹੜੀ ਭਰਤੀ ਹੈਗਾ ਸੀਐਸਪੀ ਦਾ ਨਵੀਂ ਸ਼ੈਡਿਊਲ ਤਾਂ ਨਹੀਂ ਮੰਨ ਤਾਂ ਬਹੁਤ ਚਿਰ ਤੋਂ ਅਸੀਂ ਕਿਸੇ ਨੇ ਕੀਤਾ ਨਹੀਂ ਹੁਣ ਅਸੀਂ ਕੀਤਾ ਇਸ ਤੋਂ ਪਹਿਲਾਂ ਫਰਸਟ ਇਹਦੇ ਨੇ ਸੀਗੇ ਜੀ ਕਿੰਨੀ ਦਿੱਕਤ ਸੀ ਨਹੀਂ ਦੇਰ ਵਾ ਨੋ ਸਪੇਅਰ ਜਿਹੜੇ ਜਿਹਨੂੰ ਆਪਾਂ ਕਹਿ ਸਕਦੇ ਜਿਨ੍ਹਾਂ ਨੂੰ ਹੁਣ ਤੱਕ ਮਾਨਸਾਬੀ ਸਰਕਾਰ ਤੋਂ ਪਹਿਲਾਂ ਜਿਹਨਾਂ ਨੂੰ ਕੱਚੇ ਅਧਿਆਪਕ ਕਹਿੰਦੇ ਸੀ ਉਹ ਉਹ ਸੀਗੇ ਉਹਨਾਂ ਦੀ ਬਹੁਤ ਥੋੜੀਆਂ ਜਿਹੜੀਆਂ ਤਨਖਾਹਾਂ ਦੇ ਉੱਤੇ ਉਹਨਾਂ ਨੂੰ ਰੱਖਿਆ ਗਿਆ ਸੀ ਉਹਨਾਂ ਦੀ ਗਿਣਤੀ ਲਗਭਗ 350 400 ਤੋਂ ਘਾਟਾ 300 350 ਤੋਂ 400 ਟੀਚਰਸ ਉਹਨਾਂ ਨੂੰ ਪੱਕੇ ਕਰਨ ਸਬੰਧਤ ਟੋਟਲ ਨਵੇਂ 200 ਹੋ ਜਾਣਗੇ ਜੀ ਜੀ